ਕਿੰਨੇ ਸਟੈਪ ਚੱਲ ਗਏ ਆ? ਆਹ ਵੇਖੋ, 1, 2, 3, 4, 5, ਆ ਵੇ ਦਜਦਾ ਮਾਂਡਿਆ ਵੀ ਨਿਕਲ ਡਿਆ ਨੇ ਏਦਾਂ ਪੁੱਠੇ। ਹਾਂ, ਵੜਦੇ ਸਿੱਧਾ।
ਮਤਲਬ ਫਿਰ ਵੀ ਟੋਏ ਪਾਈ ਜਾਂਦੇ।
ਹਾਂ, ਤੇ ਧਿਆਨ ਨਾਲ ਆ ਗਾਡਰ ਆ ਗਏ ਆ।
ਗਾਡਰ ਸਾਹਿਬ।
ਹੁਣ ਲੱਗਣ ਦੇ ਕਿ ਗਾਡਰ।
ਆਹ ਗਾਡਰ ਹੀ।
ਸੀਮੈਂਟ ਸਾਡਾ ਬਣ ਗਿਆ ਆ ਤੇ ਆਹ ਦੇਖੋ ਮਿਸਤਰੀ ਕੰਮ ਕਰਨ ਡਿਆ ਹੁਣ। ਇੰਨਾ ਕੰਮ ਕਰਤਾ ਆ, ਹੁਣ ਗਾਂਹ ਗਾਂਹ ਪੌੜੀਆਂ ਚਾੜਨੀਆਂ ਤਾਂ ਨੂੰ। ਆਹ ਦੇਖੋ। ਕੀ ਹਾਲ ਚਾਲ ਸਾਰੇ ਠੀਕ ਹੋ? ਕਿੱਦਾਂ, ਵਧੀਆ ਸਾਰੇ? ਤੇ ਅੱਜ ਦੂਸਰਾ ਦਿਨ ਆ ਪੌੜੀਆਂ ਦਾ ਤੇ ਪੌੜੀਆਂ ਚੜ੍ਹਦੇ ਆ। ਹੋਰ ਬਾਕੀ ਠੀਕ ਠਾਕ? ਜੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, Vlog ਨੂੰ ਕਰ ਦਿਓ ਲਾਈਕ, ਨਾਲ ਨਾਲ ਕਰ ਦਿਓ ਸ਼ੇਅਰ। ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਕੋ ਚੱਲਣ ਡਿਆ ਵਾ। ਮਸਾਲਾ ਤੇ ਬਣ ਗਿਆ ਵਾ, ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਚੱਲਦਾ ਪਿਆ। ਪਹਿਲੀ ਪਲੇਟ ਤੇ ਸੀ ਪਾਤਾ ਵਾ ਮਸਾਲਾ, ਹੌਲੀ ਹੌਲੀ ਸਟੈਪ ਬਾਈ ਸਟੈਪ ਕੰਮ ਚੱਲੂਗਾ। ਮਸਾਲਾ ਥੋੜਾ ਨਹੀਂ ਆ ਉਹ ਸੀਮਟ।
ਬੜਾ।
ਹਾਂ,
ਹਾਂ।
ਇੱਧਰ ਨੂੰ ਜਾਣੀਆਂ ਪੌੜੀਆਂ। ਆਹ ਉੱਥੇ ਲੱਗੀਆਂ ਸਾਡੀਆਂ ਇੱਟਾਂ।
ਗੋਲੇ।
ਆਹ ਵੇਖੋ, ਇੱਟਾਂ ਇੱਧਰੋਂ ਲਿਆਉਂਦੇ ਆ, ਗੋਲਾ ਸਾਡਾ ਇੱਟਾਂ ਕਰਨ ਡਿਆ। ਪੂਰੀ ਜੋਰਾਂ ਸ਼ੋਰਾਂ ਨਾਲ ਕੰਮ ਕਰਦਾ ਪਿਆ ਗੋਲਾ। ਅੱਜ ਠੰਡਾ ਮੌਸਮ ਤੇ ਗੋਲਾ ਸਰੀਰ ਗਰਮ ਕਰਦਾ ਪਿਆ ਹੈ।
ਗੋਲਾ ਕਬੂਤਰ ਕਹਦੇ।
ਗੋਲਾ ਕਬੂਤਰ, ਇਹ ਸਾਡਾ ਗੋਲਾ ਕਬੂਤਰ ਬੀਬਾ ਨਹੀਂ ਹੈ।
ਕਬੂਤਰ ਗੋਲਾ।
ਗੋਲਾ ਕਬੂਤਰ, ਇਹ ਸਾਡਾ ਗੋਲਾ ਕਬੂਤਰ ਬੀਬਾ ਨਹੀਂ ਹੈ।
ਅੱਛਾ, ਤੇ ਉੱਤੇ ਰੇਤ ਨਾਲ, ਮਤਲਬ ਕਿ ਰੇਤ ਪਾ ਕੇ ਤੇ ਉਹ ਸੀਮੈਂਟ ਪਾ ਕੇ ਤੇ ਉੱਤੇ ਟਾਈਲਾਂ ਲਾ ਦੇਣੀਆਂ। ਉਹਦੇ ਨਾਲ ਪੱਕਾ ਹੋ ਜਾਂਦਾ ਕੰਮ?
ਪੱਕਾ ਲੋਹੇ ਵਰਗਾ।
ਸੁੱਕੀ ਰੇਤ ਤੇ ਸੁੱਕਾ ਸੀਮੈਂਟ, ਮਾਸਾ ਨਹੀਂ ਗਿੱਲਾ ਕਰਨਾ, ਬਾਅਦ ਉੱਤੇ ਟਾਈਲਾਂ ਲਾ ਕੇ ਆਪਣਾ ਮਾਰ ਦੇਣਾ।
ਨਹੀਂ ਨਹੀਂ, ਗਿੱਲਾ ਕਰਨਾ ਪੈਣਾ।
ਹਾਂ, ਅੱਛਾ, ਗਿੱਲਾ ਕਰਨਾ ਪੈਣਾ ਥੋੜਾ ਬਹੁਤਾ।
ਗਿੱਲਾ ਕਰਨਾ ਪੈਣਾ, ਫਿਰ ਟਾਇਲ ਲੱਗਣੀ।
ਠੀਕ ਹੈ।
ਗਿੱਲਾ ਕਰੀਦਾ ਥੋੜਾ ਜਿਹਾ।
ਹੁਣ ਅਸੀਂ ਇੱਟਾਂ ਬਣਾਉਣ ਲੱਗੇ ਆ। ਲੋ ਬੰਟੀ ਜੀ ਇੱਟਾਂ ਬੜੀਆਂ ਗੌਰ।
ਬੜੀਆਂ ਬੜੀਆਂ ਪਤਾ।
ਇੱਟਾਂ ਬਣਾਤੀਆਂ ਬੰਟੀ ਨੂੰ, ਬੰਟੀ ਨੇ ਆਇਆ ਬਸ। ਗਾਡਰ ਸਾਡੇ ਲਾਈਨ ਤੇ ਆ, ਹੁਣ ਇਹਨੂੰ ਗਾਡਰਾਂ ਨੂੰ ਕਰਨਗੇ ਫਿੱਟ। ਹੁਣ ਗਾਡਰਾਂ ਦੀ ਵਾਰੀ ਆ। ਧਿਆਨ ਨਾਲ, ਆਹ ਗਾਡਰ ਆ ਗਏ ਆ।
ਗਾਡਰ ਸਾਹਿਬ।
ਹੁਣ ਲੱਗਣ ਦੇ ਕਿ ਗਾਡਰ।
ਆਹ ਗਾਡਰ ਹੀ।
ਕਿੱਦਾਂ ਜਾਣਾ ਤਾਂ ਨੂੰ ਨੇ?
ਇੱਥੋਂ ਅਸੀਂ ਚੜਾ ਦੇਣੀ ਪੌੜੀ ਐ ਨੂੰ ਤਾਂ ਨੂੰ, ਫਿਰ ਇੱਥੋਂ ਚੱਲਣਾ ਸਿੱਧਾ ਕੋਠੇ ਤੇ, ਕੋਠੇ ਜਾ ਕੇ ਸਿੱਧਾ ਇੱਥੇ।
ਹਾਂ ਗੱਲ, ਹਾਂ ਗੱਲ ਸਾਡੇ ਬੰਟੀ 'ਚ।
ਕੇਸੀ ਵਾਲੇ ਵੀ ਬੋਲਿਆ।
ਦੇਸੀ।
ਹੁਣ ਤੇਸੀ ਮਾਰ ਕੰਮ ਹੋਣ ਲੱਗਾ, ਤੇਸੀ ਮਾਰ।
ਅਸੀਂ ਲੱਗੇ ਹਾਂ ਖੁੱਡੇ ਮਾਰਨ।
ਖੁੜਵਤ ਖੁੜਵਤ
ਖੁੱਡੇ ਮਾਰਨੇ ਅਸੀਂ ਇੱਥੇ ਤੇ ਇੱਥੇ ਪਾਉਣੇ ਆ ਅਸੀਂ ਗਾਡਰ, ਗਾਡਰ ਪਾ ਕੇ ਦਿੱਤੇ ਸੀ।
ਹੈ।
ਅਸੀਂ ਲੱਗੇ ਹਾਂ ਖੁੱਡੇ ਮਾਰਨ। ਖੁੜਵਤ ਖੁੜਵਤ। ਖੁੱਡੇ ਮਾਰਨੇ ਅਸੀਂ ਇੱਥੇ ਤੇ ਇੱਥੇ ਪਾਉਣੇ ਆ ਅਸੀਂ ਗਾਡਰ, ਗਾਡਰ ਪਾ ਕੇ ਦਿੱਤੇ ਸੀ।
ਸਾਡੇ ਹੁਣ ਖੁੱਡੇ ਮਾਰਦੇ ਆ, ਦੇਖੋ ਖੁੱਡੇ ਮਾਰਦੇ ਤੇ ਬਾਅਦ 'ਚ ਇਹਦੇ ਗਾਡਰ ਲਾਉਣਾ ਵਾ ਖੁੱਡਿਆਂ ਦੇ ਵਿੱਚ, ਫਿਰ ਤਾਂ ਉਹਨੂੰ ਸਿੱਧਾ ਜਾਣਾ ਵਾ।
ਮਿੰਟ ਨਾ ਆਹ ਖਾ ਲਓ।
ਇਹਨਾਂ ਖੁੱਡੇ ਮਾਰਨਗੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਖੁੱਡੇ। ਆਵੇ ਦਜਦਾ ਮਾਰਨ ਡਿਆ ਵੀ ਨਿਕਲ ਡਿਆ ਹੁਣ। ਏਦਾਂ ਪੁੱਠੇ ਜਿੱਦਾਂ ਕਿ ਨਿਕਲਿਆ ਏਦਾਂ ਨਿਕਲ ਜਾਣਾ ਹੁਣ।
ਮਾੜਾ ਜਿਹਾ ਤੇਲ ਆ ਗਈ ਨਾ, ਨਿਕਲਿਆ ਲੈ।
ਹਾਂ, ਨਿਕਲ ਗਿਆ ਕੇ। ਆਹ ਦੇਖੋ ਗਾਡਰ ਪਾਉਣ ਡੇ ਹੁਣ। ਇਹ ਗਾਡਰ ਪਾ ਕੇ ਤਾਂ ਨੂੰ ਖੜਨਾ ਪਲੇਟਾਂ ਲਾ ਕੇ।
ਮੰਨ ਗਏ ਤੈਨੂੰ, ਮੰਨ ਗਏ।
ਹਾਂਜੀ, ਆਹ ਦੇਖੋ ਇੱਥੋਂ ਸਿੱਧਾ ਗਾਡਰ ਪਾ ਕੇ ਪਲੇਟਾਂ ਲਾ ਕੇ ਤਾਂ ਨੂੰ ਸਿੱਧਾ ਹੀ ਲਿਫਟ ਵਾਂਗ ਜਾਣਾ ਤਾਂ ਨੂੰ। ਹੋ ਗਿਆ ਮਿਸਤਰੀ ਸਾਹਿਬ ਫਿੱਟ?
ਹੋ ਗਿਆ।
ਹੋ ਗਿਆ ਜੀ। ਚੱਲ ਕੇ ਖੰਡ ਕਢਾਉਣੇ।
ਇਸਕੇ
ਦਸ ਦੇ ਦਿਓ, ਦਸ ਦੇ। ਕਿੰਨੇ ਹੋਣੇ ਦਸ ਦੇ?
ਪੰਜ।
ਪੰਜ। ਠੀਕ ਠੀਕ, 10 20 ਬਾਕੀ ਦੇ ਦਿਓ। ਅਸੀਂ ਲੈ ਲਏ ਖੰਡ ਕਢਾਉਣੇ ਪੰਜ। ਠੀਕ ਆ ਜੀ। ਅਸੀਂ ਲੱਗੇ ਖੰਡ ਖੰਡਾਉਣੇ ਖਾਣ। ਹਲੋ ਜੀ, ਖੰਡ ਖੰਡਾਉਣਾ। ਹਲੋ ਮੈਂ ਬੰਟੀ ਵਾਲਾ
ਖੰਡ ਖਡਾਉਣਾ।
ਪੰਜ ਵੇਖ ਡਾਲੇ ਤੁਸੀਂ ਠਾਲੇ ਜੀ, ਤੁਹਾਨੂੰ ਕੁੱਤਿਆਂ ਦੀ ਲੋੜ, ਤੁਹਾਨੂੰ ਕੁੱਤਿਆਂ ਦੀ।
ਬੰਟੀ ਫੜ।
ਇਹ ਕੀ ਫੁੱਟ ਜਿਆ?
ਇਹ ਖੰਡ ਖੰਡਾਉਣੇ ਆ ਬੱਚਿਆਂ ਵਾਲੇ।
ਨਿਆਣਿਆਂ ਦੇ।
ਨਹੀਂ ਖਾਣ ਲੱਗੇ ਖੰਡ ਖੰਡਾਉਣਾ।
ਆਹ ਸਾਈਡ ਤੇ ਰੱਖ ਲੈ, ਨਾ ਖਾ ਲਿਆ, ਬਸ ਖਾ ਲਾ ਦੋ।
ਖਾਣਾ ਖਾ ਲਿਆ ਜੀ ਹੋਰ?
ਬਸ ਬਸ, ਓਕੇ।
ਨਾਲ ਇੱਥੇ ਰੱਖ ਦੇ ਸਾਈਡ ਤੇ, ਗੁਆਚ ਨਾ ਜਾਵੇ ਥੋੜਾ ਜਿਹਾ।
ਇੰਨਾ ਹੁੰਦਾ ਵਿੱਚ ਤੇ ਇੰਨਾ ਹੋ ਜਾਂਦਾ, ਮੂੰਹ 'ਚ ਖੁੱਲ ਜਾਂਦਾ ਜਾ ਕੇ ਹੁੰਦਾ ਏ।
ਪਤਾ ਨਹੀਂ ਕੋਈ ਹੋਣਾ ਯਾਰ।
ਹਾਂ, ਵੜਦੇ ਸਿੱਧਾ।
ਅਗਲਾ ਫਿਰ ਵੀ ਟੋਏ ਪਾਈ ਜਾਂਦੇ।
ਹਾਂ, ਤੇ ਤਿੱਖਾ ਨਾ ਪਾਸਾ ਬਦਲਾਇਆ ਤੇ ਉਹਦੇ ਕਰਕੇ ਹੋਣ ਡਿਆ ਨਾ।
ਹਾਂ। ਹੈਂ?
ਪਾਸਾ ਬਦਲਾਤਾ ਨਾ ਹਰੀ ਦਾ।
ਹੂੰ, ਆਹੋ।
ਜਲਦੀ ਜਲਦੀ ਵੱਢਦੇ। ਫੱਟੇ ਵੀ ਫਿੱਟ ਕਰਤੇ, ਗਾਡਰ ਵੀ ਫਿੱਟ ਕਰਤੇ ਆ। ਹੁਣ ਪਲੇਟ ਲਾਵਾਂਗੇ ਤੇ ਹੁਣ ਤਾਂਹ ਨੂੰ ਤਾਂਹ ਨੂੰ ਜਾਵਾਂਗੇ।
ਤਾਂ ਤਾਂ।
ਹੁਣ ਅਸੀਂ ਇੱਟਾਂ ਬਣਾਉਣ ਲੱਗੇ ਆ। ਲੋ ਬੰਟੀ ਜੀ ਇੱਟਾਂ ਬੜੀਆਂ ਗੌਰ।
ਬੜੀਆਂ ਬੜੀਆਂ ਪਤਾ।
ਇੱਟਾਂ ਬਣਾਤੀਆਂ ਬੰਟੀ ਨੂੰ, ਬੰਟੀ ਨੇ ਆਇਆ ਤਾਂ ਬਸ। ਜਿੱਦਾਂ ਕਿ ਸਾਡੇ 2 ਵੱਜ ਚੁੱਕੇ ਆ। ਆਹ ਵੇਖੋ ਹੁਣ ਰੋਟੀ ਖਾਣ ਦੇ ਮਿਸਤਰੀ ਸਾਹਿਬ, ਤਾਂ ਅਸੀਂ ਨਾਲ ਇਹਨਾਂ ਦੇ ਖਾਣ ਲਈ ਰੋਟੀ। ਆਹ ਦੇਖੋ ਰੋਟੀ ਫੜ ਲਿਆਂਦੀ ਆ, ਦੂਜੇ ਘਰ ਖਾਵਾਂਗੇ। ਨਾਲ ਇਹਨਾਂ ਦੇ ਖਾ ਲਈ ਮਿਸਤਰੀਆਂ ਦੇ ਆਪਾਂ। ਅਸੀਂ ਵੀ ਕੰਮ ਡੇ ਕਰਨ ਕਿੱਧਰ ਬਣੇ, ਅਸੀਂ ਫ੍ਰੀ ਖਾਣ ਡੇ ਆ, ਹੈ ਕਿ ਨਹੀਂ? ਆਹ ਵੇਖੋ ਸਾਡੇ ਹੀਰਾ ਲਾਲ, ਪੰਨਾ ਲਾਲ ਜੀ, ਗੋਲਾ ਲਾਲ ਜੀ। ਰੋਟੀ ਤਾਂ ਅਸੀਂ ਖਾ ਖੁ ਲਈ ਤਾਂ ਹੁਣ ਕਰਾਵਾਂਗੇ ਕੰਮ ਫੇਰ ਮਿਸਤਰੀ ਨਾਲ। ਸਟੈਪ ਬਾਏ ਸਟੈਪ ਚੜ੍ਹਨਾ ਕੰਮ। ਇੱਥੇ ਕੰਮ ਪਹੁੰਚ ਗਿਆ, ਆਹ ਵੇਖ ਸਕਦੇ ਤੁਸੀਂ। ਇੰਨੇ ਆ ਇੱਥੋਂ ਤੇ ਇੰਨਾ ਸਟੈਪ ਪਹੁੰਚ ਗਏ। ਕਿੰਨੇ ਸਟੈਪ ਚੱਲ ਗਏ ਆ? ਆਹ ਵੇਖੋ, 1 2 3 4 5 6 7 8 9 10 ਸਟੈਪ ਚੜ੍ਹ ਗਏ ਪੂਰੇ। ਹਜੇ ਜਾਣੇ ਗਾਂਹ ਤਾਂ ਹੋਰ। ਹੁਣ ਸਾਡਾ ਹੋ ਗਿਆ ਚਾਹ ਦਾ ਟਾਈਮ, ਅਸੀਂ ਪੀਏ ਚਾਹ। ਚਾਹ ਦਾ ਟਾਈਮ, ਅਸੀਂ ਚਾਹ ਪੀ ਲੈਂਦੇ ਹਾਂ। ਆਹ ਵੇਖੋ ਮਿਸਤਰੀ ਸਾਹਿਬ, ਆਇਓ ਪੀ ਲਓ ਚਾਹ, ਆਇਓ। ਜਿੱਦਾਂ ਕਿ ਹੁਣ ਸਾਡੇ ਆ ਵੇਖੋ ਇੱਥੇ ਮੋੜ ਮੋੜਨਾ ਵਾ, ਇੱਥੋਂ ਡੇ ਪੂਰਾ ਆਹ ਚੌਂਕ ਜਿਹਾ ਬਣਾਤਾ ਇੱਥੇ। ਹੁਣ ਇੱਥੇ ਬਣਾਵਾਂਗੇ, ਆਹ ਮੋੜ ਤਾਂ ਨੂੰ ਜਾਣਾ ਇੱਥੇ। ਹੁਣ ਇੱਥੋਂ ਤਾਂ ਨੂੰ ਜਾਵਾਂਗੇ ਆਪਾਂ, ਇੱਥੇ ਵੱਡਾ ਥੜਾ ਬਣਾਉਣਾ। ਸਾਡੇ ਢਿੱਲੋਂ ਜੀ ਇੱਟਾਂ ਬਣਾਉਣ ਦੇ ਨਾਲ ਸਾਡੀ ਹੈਲਪ ਕਰਾਉਂਦੇ ਆ। ਢਿੱਲੋਂ ਦਾ ਮੂੰਹ ਵੇਖੋ। ਸ਼ਾਬਾਸ਼ ਢਿੱਲੋਂ ਦੇ, ਢਿੱਲੋਂ ਤਗੜਾ ਹੋ ਜਾ ਹੌਲੀ ਹੌਲੀ। ਚਲੋ ਠੀਕ ਆ ਢਿੱਲੋਂ, ਬੜੀਆਂ ਇੰਨੀਆਂ ਜੀ। ਥੱਲੇ ਹੁਣ ਸਪੋਰਟਾਂ ਲਾਉਂਦੇ ਆ, ਪੌੜੀਆਂ ਥੱਲਿਓਂ ਕਰਤੀਆਂ। ਦੇਖੋ ਥੱਲੇ ਹੁਣ ਸਪੋਰਟਾਂ ਲੱਗਣ ਦੀਆਂ ਵਾ। ਗਾਡਰ ਥੱਲੇ ਸਪੋਰਟਾਂ ਤਾਂ ਲਾਉਂਦੇ ਆ ਕਿ ਉੱਤੇ ਭਾਰ ਪੈਣਾ ਨਾ, ਤੇ ਉਹਦੇ ਕਰਕੇ ਸਪੋਰਟ ਲਾਈ ਆ ਥੱਲੇ ਕਿ ਭਾਰ ਜ਼ਿਆਦਾ ਪਵੇ ਤੇ ਥੱਲੇ ਸਪੋਰਟਾਂ ਲੱਗਣ।
ਥੋੜਾ ਲਾ ਥੋੜਾ ਥੋੜਾ ਆਈ ਥੋੜਾ।
ਇੰਨਾ ਚੱਲ ਗਿਆ ਕੰਮ ਥਾਂ ਸਾਡੇ ਤੱਕ। ਹੁਣ ਲੱਗਣ ਦੀ ਥੱਲੇ ਸਪੋਰਟ।
ਸਾਡਾ ਕੰਮ ਇੱਥੋਂ ਤੱਕ ਪਹੁੰਚ ਚੁੱਕਿਆ ਵਾ, ਮੋੜ ਤੱਕ। ਅਸੀਂ ਮੋੜ ਮੋੜਦਾ ਪੌੜੀਆਂ ਦਾ, ਇੱਥੋਂ ਹੁਣ ਤਾਂਹ ਨੂੰ ਜਾਵਾਂਗੇ। ਤਾਂ ਅੱਜ ਦੇ ਵਲੌਗ ਨੂੰ ਅਸੀਂ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਜੇ ਚੈਨਲ ਤੇ ਨਵੇਂ ਚੈਨਲ ਕਰ ਦਿਓ ਸਬਸਕ੍ਰਾਈਬ। ਹੁਣ ਮਿਲਾਂਗੇ ਤੁਹਾਨੂੰ ਅਗਲੇ ਨਵੇਂ ਵਲੌਗ ਦੇ ਵਿੱਚ।